मैं बैंकॉक से आया था सर तो जब मैं अमृतसर एयरपोर्ट से पहुंचा, वहाँ मैंने टैक्सी ली और रेलवे स्टेशन था। रेलवे स्टेशन से मैंने ऑटो किया ऑटो रिक्शे दो ये दो बंदे थे और इन, इनको मैंने बोला मुझे कश्मीर जाना है मुझे टैक्सी चाहिए तो इन्होंने मुझे मंडी में लिया और मंडी में मुझे पिस्तौल दिखाई तो और सारा सामान मुझे छीना मेरे पैसे छीने जाली पिस्तौल एक जड़ी दिखा के नालू फुटिया ਤੇ ਉਹਦੇ ਕੋਲ ਜਿੰਨੇ ਪੈਸੇ ਸੀ ਡਾਲਰ ਸੀ ਐਸ ਸੀ ਖੁਦادار ਕਾਰਡ ਉਹਦਾ ਪਰਸ इवन ਕਿ ਉਹਦੇ ਪੈਰਾਂ ਦੇ ਜੁੱਤੇ ਵੀ ਅਤੇ ਉਹਦੇ ਜਿਹੜੇ ਕੱਪੜੇ ਵੀ ਉਹ ਵੀ ਇਹਨਾਂ ਨੇ ਉਤਾਰ ਲਏ ਅਥਰ ਜਵੇਦ ਜੋ THAILAND ਤੋਂ ਅੰਮ੍ਰਿਤਸਰ 에어ਪੋਰਟ ਤੇ ਲੈਂਡ ਕੀਤੇ ਸੀ ਉੱਥੋਂ ਕਰੀਬ ਸਵਾ 1 ਵਜੇ ਉਹ ਟੈਕਸੀ ਲੈ ਕੇ ਸਟੇਜ ਰੇਲਵੇ ਸਟੇਸ਼ਨ ਅੰਮ੍ਰਿਤਸਰ ਪਹੁੰਚੇ ਇੱਥੇ ਜਦੋਂ ਉਹਨਾਂ ਨੂੰ ਟ੍ਰੇਨ ਨਹੀਂ ਮਿਲੀ ਉਹਨਾਂ ਨੇ ਜੰਮੂ ਸ਼੍ਰੀਨਗਰ ਜਾਣਾ ਸੀ ਜਦੋਂ ਇਹਨੂੰ ਟ੍ਰੇਨ ਨਹੀਂ ਮਿਲ ਸਕੀ ਤਾਂ ਇਸਨੇ ਬਾਹਰ ਸਟੇਸ਼ਨ ਤੋਂ ਇੱਕ ਬੈਟਰੀ ਰਿਕਸ਼ਾ ਇੱਕ ਆਦਮੀ ਮਿਲਿਆ ਜਿਸਨੇ ਇਹਨੂੰ ਕਿਹਾ ਇਹਨੂੰ ਪੁੱਛਿਆ ਉਹਨੇ ਕਿਹਾ ਕਿ ਟੈਕਸੀ ਚਾਹੀਦੀ ਮੈਨੂੰ ਉਹਨੇ ਕਿਹਾ ਕਿ ਮੈਂ ਤੁਹਾਨੂੰ ਹਾਲਗੇਟ ਵਾਲੇ ਪਾਸੇ ਉੱਥੇ ਟੈਕਸੀ ਮਿਲਦੀ ਆ ਬੰਦੇ ਆਗੇ ਇਹਨਾਂ ਨੂੰ ਨਾਲ ਦਾ ਭੇਜ ਦੇਣਾ ਬਾਹਰ ਦੋ ਬੰਦੇ ਬੈਟਰੀ ਵਾਲੇ ਸੀ ਜਿਨ੍ਹਾਂ ਨੇ ਬੈਟਰੀ ਦੇ ਵਿੱਚ ਬਿਠਾ ਕੇ ਇਹਨੂੰ ਜਵੇਦ ਨੂੰ ਨਾਲ ਲੈ ਗਏ ਇਹਨੂੰ ਘੁਮਾ ਕੇ ਵੱਲਾ ਮੰਡੀ ਲੈ ਗਏ ਵੱਲਾ ਮੰਡੀ ਜਾ ਕੇ ਇਹਨਾਂ ਨੇ ਉੱਥੇ ਉਹਨੂੰ ਇੱਕ ਜਾਲੀ ਪਿਸਤੌਲ ਇੱਕ ਕਿਰਚ ਜਿਹੜੀ ਦਿਖਾ ਕੇ ਤੇ ਨਾਲ ਉਹਨੂੰ ਕੁੱਟਿਆ ਤੇ ਉਹਦੇ ਕੋਲ ਜਿੰਨੇ ਪੈਸੇ ਸੀ ਡਾਲਰ ਸੀ ਕੈਸ਼ ਸੀ ਉਹਦਾ ਆਧਾਰ ਕਾਰਡ ਉਹਦਾ ਪਰਸ ਈਵਨ ਕਿ ਉਹਦੇ ਪੈਰਾਂ ਦੇ ਜੁੱਤੇ ਵੀ ਅਤੇ ਉਹਦੇ ਜਿਹੜੇ ਕੱਪੜੇ ਵੀ ਉਹ ਵੀ ਇਹਨਾਂ ਨੇ ਉਤਾਰ ਲਏ ਉਤਾਰ ਕੇ ਤੇ ਉਸ ਨੂੰ ਜਿਹੜਾ ਵਾ ਆਪੇ ਉੱਥੇ ਆਪਣੀ ਬੈਟਰੀ ਲੈ ਕੇ ਭੱਜ ਗਏ ਜੋ ਇਹ ਜਵੇਦ ਨੇ ਉਸ ਤੋਂ ਰਾਤ ਹੀ ਸਾਡੇ ਜਿਹੜੇ ਵੱਲਾ ਪੁਲਿਸ ਨੂੰ ਜਿਹੜੀ ਆ ਸੂਚਨਾ ਦਿੱਤੀ ਸਾਡੇ ਐਸਐਚਓ ਵੱਲੋਂ ਸ੍ਰੀ ਜਤਿੰਦਰ ਸਿੰਘ ਜੀ ਖਹਿਰਾ ਅਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਛਲਾਗਾ ਜੋ ਕੰਮ ਕੀਤਾ ਮਾਨਯੋਗ ਏਸੀਪੀ ਸਾਹਿਬ ਸਾਰੇ ਮਨਵਿੰਦਰ ਸਿੰਘ ਜੀ ਜਿਨ੍ਹਾਂ ਕੋਲ ਈਸਤੀ ਸਬਡਿੰਗ ਦੀ ਸੁਪਰਵੀਜ਼ਨ ਇਹਨਾਂ ਦੀ ਵੀ ਨਾਈਟ ਸੁਪਰਵੀਜ਼ਨ ਸੀ ਇਹ ਸਾਰੀ ਟੀਮ ਨੇ ਤੁਰੰਤ ਐਕਸ਼ਨ ਚ ਕਰਦਿਆਂ ਹੋਇਆਂ ਪਹਿਲਾ ਸਟੇਸ਼ਨ ਪਹੁੰਚੇ ਸਟੇਸ਼ਨ ਤੋਂ ਆ ਕੇ ਪਤਾ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਦੋਸ਼ੀਆਂ ਦੀ ਪੈੜ ਨੱਪਦੇ ਹੋਏ ਕਰੀਬ 2 ਘੰਟੇ ਦੇ ਵਿੱਚ ਜਿਹੜੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕਰਤਾ ਰਾਉਂਡ ਅਪ ਕਰਕੇ ਉਹਨਾਂ ਦੇ ਕੋਲੋਂ ਸਾਰਾ ਜਿਹੜਾ ਸਮਾਨ ਆ ਜੋ ਇਹਨਾਂ ਨੇ ਲੁੱਟਿਆ ਸੀ ਜੋ ਖੋਇਆ ਸੀ ਉਹ ਜਿਹੜਾ ਬਰਾਮਦ ਕਰ ਲਿਆ ਜਿਸ ਨੂੰ ਸਮਾਨ ਨੂੰ ਅੱਜ ਜਿਹੜਾ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਮੁਕਦਮਾ ਜਿਹੜਾ ਦਰਜ ਕਰਕੇ ਸੈਕਟਰ ਲੁੱਟ ਖੋਦਾ ਇਹ ਦੋਸ਼ੀਆਂ ਨੂੰ ਅਸੀਂ ਗ੍ਰਫਤਾਰ ਕਰ ਚੁੱਕੇ ਆ ਅਤੇ ਉਹਨਾਂ ਕੋਲ ਜਿਹੜਾ ਸਮਾਨ ਲੁੱਟਿਆ ਸੀ ਰਿਕਵਰ ਕਰਕੇ ਜੋ ਮਦਈ ਆ ਉਨੁਮਾਨ ਜੋ ਕਮਿਸ਼ਨਰ ਸਾਹਿਬ ਨੇ ਅੱਜ ਜਿਹੜਾ ਸਮਾਨ ਆ ਆਪਣੇ ਕਰ ਕਮਲਾ ਨਾਲ ਉਮਦਈ ਨੂੰ ਦੇ ਦਿੱਤਾ ਗਿਆ ਤਾਂ ਜੋ ਵਿਚਾਰਾ ਆਪਣੇ ਘਰ ਜਿਹੜਾ ਆਪਣੀ ਮੰਜ਼ਲ ਤੇ ਪਹੁੰਚ ਸਕੇ ਜੋ ਸਾਡੀ ਜਿਹੜੀ ਆ ਵੱਲਾ ਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਘਾ ਜੋ ਕੰਮ ਕੀਤਾ ਅਤੇ ਮਾਨ ਜੋ ਕਮਿਸ਼ਨਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਸਰਟੀਫਿਕੇਟ ਦੇ ਕੇ ਸਨਮਾਨਿਤ ਕਰਨ ਬਾਰੇ ਆਰਡਰ ਕੀਤੇ ਨੇ ਮੈਂ ਆਪ ਦੇ ਮਾਧਿਮ ਰਹੀ ਇਹ ਦੱਸਣਾ ਚਾਹੁੰਨਾ ਕਿ ਜਿਹੜੇ ਬੈਟਰੀ ਰਿਕਸ਼ਾ ਨੇ ਇਨਾਂ ਦੇ ਉੱਤੇ ਜਿਹੜੇ ਨੰਬਰ ਵਾ ਉਹ ਵੀ ਇਸੇ ਕਰਕੇ ਲਾਏ ਗਏ ਸੀ ਕਿ ਤਾਂ ਜੋ ਕੋਈ ਕ੍ਰਾਈਮ ਕਰਦਾ ਤਾਂ ਉਹ ਟ੍ਰੇਸ ਹੋ ਸਕੇ ਇਹ ਜਿਹੜਾ ਵਾ ਸਾਡੀ ਬੱਲਾ ਪੁਲਿਸ ਨੇ ਕੱਲ ਬਹੁਤ ਹੀ ਵਧੀਆ ਕੰਮ ਕਰਕੇ ਦੋਸ਼ੀਆਂ ਨੂੰ ਜਿਹੜਾ ਟ੍ਰੇਸ ਕੀਤਾ ਇਹਨਾਂ ਦੇ ਪਹਿਲਾਂ ਦੇ ਪਰਚੇ ਜੀ ਇਹਨਾਂ ਦੇ ਪਹਿਲਾਂ ਦਾ ਪਰਚਾ ਕੋਈ ਦਰਜ ਨਹੀਂਗਾ ਲੇਕਿਨ ਇਹਨਾਂ ਨੇ ਇੰਟੈਰੋਗੇਸ਼ਨ ਚ ਆਈ ਆ ਕਿ ਇਹਨਾਂ ਦੇ ਨਾਲ ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦੇ ਨਾਲ ਪਹਿਲਾਂ ਵੀ ਇਹਨਾਂ ਨੇ ਲੋਕਾਂ ਤੋਂ ਮੋਬਾਈਲ ਅਤੇ ਕੁਝ ਇਲਾਵਾ ਇਹਨਾਂ ਕੋ ਪੈਸੇ ਵਗੈਰਾ ਖੋਏ ਨੇ ਜਿਹੜੇ ਆ ਜਿਹੜੇ ਲੋਕਾਂ ਨੇ ਕਈ ਵਾਰ ਹੁੰਦਾ ਬੰਦਾ ਕਾਲੀ ਦੇ ਵਿੱਚ ਉਹ ਜਿਹੜਾ ਪੁਲਿਸ ਰਿਪੋਰਟ ਨਹੀਂ ਕਰਦਾ ਉਹਦੇ ਬਾਰੇ ਵੀ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸਰ ਇਹ ਸ਼ੁਰੂ ਤੋਂ ਈ ਰਿਕਸ਼ਾ ਚਲਾਉਂਦੇ ਸੀ ਜਾਂ ਇਸੇ ਆੜ ਦੇ ਵਿੱਚ ਹੀ ਇਹਨਾਂ ਨੇ ਈ ਰਿਕਸ਼ਾ ਸ਼ੁਰੂ ਕੀਤਾ ਨਹੀਂ ਜੀ ਈ ਰਿਕਸ਼ਾ ਕਿਰਾਏ ਤੇ ਲੈਂਦੇ ਜੀ ਇਹ ਕਿਰਾਏ ਤੇ ਲੈ ਕੇ ਇਹਨਾਂ ਨੇ ਦੇਖੋ ਇੱਥੇ ਦੋ ਚੀਜ਼ਾਂ ਨੇ ਜਿਹੜਾ ਈ ਰਿਕਸ਼ਾ ਤੇ ਜਿਹੜਾ ਕਿਰਾਏ ਦਾ ਈ ਰਿਕਸ਼ਾ ਵਾ ਉਹਦੇ ਤੇ ਰੈੱਡ ਕਲਰ ਦਾ ਨੰਬਰ ਲੱਗਦਾ ਇਹਨਾਂ ਨੇ ਪਿਛਲੇ ਪਾਸੇ ਤੋਂ ਉਹਦਾ ਰੈੱਡ ਕਲਰ ਦਾ ਨੰਬਰ ਮਟਾ ਦਿੱਤਾ ਇਹ ਅਗਲੇ ਪਾਸੇ ਜਿਹੜਾ ਉਹ ਜੈਲੋ ਕਲਰ ਚ ਨੰਬਰ ਲਵਾ ਲਿਆ। ਬਿਲਕੁਲ। ਵੱਲੋਂ ਇਹਨਾਂ ਨੇ ਭਲੇਖਾ ਪਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਵਾ ਇਹ ਸਾਡਾ ਬੈਟਰੀ ਰਿਕਸ਼ਾ ਜਿਹੜਾ ਫੜਿਆ ਨਾ ਜਾਦਾ। ਸਰ ਜਿਹੜੇ ਇਹਨਾਂ ਕੋਲ ਹਥਿਆਰ ਪ੍ਰਾਪਤ ਹੋਇਆ ਇਹ ਕੀ ਲੈਟਰ ਆਇਆ ਜਾਂ ਲੀਗਲ ਹੈ ਜਾਂ ਕਿੱਥੇ ਨਹੀਂ ਜੀ ਇਹ ਤੇ ਇੱਕ ਤਾਂ ਖਡਾਉਣਾ ਪਿਸਤੌਲ ਹੈ ਵੇਖਣ ਨੂੰ ਬਿਲਕੁਲ ਪਿਸਤੌਲ ਹੀ ਲੱਗਦਾ ਜੀ। ਹਮ ਇਦਾਂ ਲੱਗਦਾ ਕਿ ਜਦੋਂ origignal ਪਿਸਤੌਲ ਹੁੰਦਾ ਆਮ ਆਦਮੀ ਵੇਖੋ ਪਹਿਚਾਨ ਵੀ ਨਹੀਂ ਸਕਦਾ ਇਹਨੂੰ। ਵੇਖਣ ਨੂੰ ਦੇਖੋ ਬਿਲਕੁਲ ਪਿਸਤੌਲ ਆ। ਸਰ ਇਹ ਮੈਟਲ ਦਾ ਬਣਿਆ ਹੈ ਜਾਂ ਕਿ ਪਲਾਸਟਿਕ ਦਾ? ਇਹ ਇਹਦਾ ਜੀ ਮੈਟਲ ਦਾ ਜੀ ਮੈਟਲ ਦਾ ਬਣਿਆ ਹੈ ਪ੍ਰੋਪਰ ਦੇਖੋ ਸਰ ਲੋਕਲ ਦੇ ਸੁਨੀਕ ਬਾਹਰ ਦੇ ਹੁੰਦੇ ਇਹ ਇਥੇ ਹੁੰਦੇ ਜੀ ਸੂਲਪੁਲ ਕਲਰ ਦਾ ਜੀ ਇੱਕ ਤੇ ਦੋਵੇਂ ਨੇੜੇ ਨੇੜੇ ਦੇ ਨੇ ਇਹਨਾਂ ਦੀ ਜਿਹੜੀ ਆ ਇਹ ਜਿਹੜੇ ਇੱਥੇ ਕਿਰਾਏ ਦੇ ਬੈਟਰੀ ਰਿਕਸ਼ਾ ਲੈ ਕੇ ਤੇ ਇਸੇ ਆੜ ਦੇ ਵਿੱਚ ਇਹ ਅਕਸਰ ਜਿਹੜੇ ਇਨਵੈਸਟੀਗੇਸ਼ਨ ਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਰਾਤ ਦੇ ਟਾਈਮ ਤੇ ਦੋ ਦੋ ਬੈਠ ਕੇ ਚੱਲਦੇ ਆ ਨਾ ਇਹ ਜਿਹੜੇ ਆ ਜਿਹੜੇ ਖਾਸ ਕਰਕੇ ਜਿਹੜੇ ਲੋਕ ਆਪਣੇ ਕਮਾਈ ਵਾਸਤੇ ਆਪਣੇ ਧੀਆਂ ਪੁੱਤ ਬੈਟਰੀ ਚਾ ਕੇ ਪਾਲਦੇ ਹੋ ਤਾਂ ਕੱਲੇ ਕੱਲੇ ਹੁੰਦੇ ਆ ਜਿਹੜੇ ਦੋ ਦੋ ਚੱਲਦੇ ਆ ਉਹ ਵੀ ਜਿਹੜੇ ਆ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ ਸਰ ਇੱਕ ਹੋਰ ਗੱਲ ਹੈ ਕਿ ਜਿਹੜਾ ਕੰਪਲੇਂਟੈਂਟ ਸੀਦਾ ਉਹਨੇ ਕੀ ਪਿਆਸ ਦਾ ਫਿਰੋਕੀ ਹੋਇਆ ਨਹੀਂ ਪ੍ਰਾਪਤ ਨਹੀਂ ਜੋ ਉਹਦੇ ਚ ਡਾਲਰ ਖੋਏ ਹੋਏ ਸੀ ਨਾਲ 7000 ਰੁਪਏ ਸੀ ਉਹਦਾ ਖੋਇਆ ਉਹ ਜੋ ਵੀ ਉਹਦਾ ਖੋਇਆ ਸੀ ਆਧਾਰ ਕਾਰਡ ਪੈਨ ਕਾਰਡ ਪਰਸ ਉਹ ਸਾਰਾ ਕੁਝ ਉਹਨਾਂ ਜਿਹੜਾ ਬਰਾਮਦ ਕਰਕੇ ਉਨਵਾਜ ਇਸ ਪੁਰਦਾਰੀ ਤੇ ਕੋਰਟ ਤੋਂ ਕਰਵਾ ਕੇ ਮਾਂ ਜੋ ਕਮਿਸ਼ਨਰ ਸਾਹਿਬ ਨੂੰ ਉਹਦੇ ਹੈਂਡਓਵਰ ਕੀਤਾ। ਉਹ ਵਾਲੀ ਜਗ੍ਹਾ ਨੂੰ ਕੋਈ ਸੀਸੀਟੀਵੀ ਦੀ ਫੀਡ ਤੋਂ ਸਾਹਮਣੇ ਆਈ ਹੈ। ਕੋਈ ਹੈਗੀ ਇੱਥੇ। ਨਹੀਂ ਜੋ ਸਾਰਾ ਇਹ ਜਿਹੜੀ ਆ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਕਿਉਂਕਿ ਬਹੁਤ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਨੇ ਜਦੋਂ ਅਸੀਂ ਪ੍ਰੈਸ ਦੇ ਰਾਹੀਂ ਲੀਕਜ ਕਰਦੇ ਨਾ ਉਹ ਕ੍ਰਿਮੀਨਲ ਜਿਹੜਾ ਉਹ ਤੋਂ ਗਾ ਫਾਇਦਾ ਚੁੱਕਦੇ ਆ। ਅਸੀਂ ਇਸ ਕਰਕੇ ਇਨਵੈਸਟੀਗੇਸ਼ਨ ਕਿੱਦਾਂ ਇਹਨਾਂ ਨੂੰ ਟ੍ਰੇਸ ਕੀਤਾ ਉਹਦੇ ਬਾਰੇ ਅਸੀਂ ਕੋਈ ਪ੍ਰੈਸ ਨੂੰ ਨਹੀਂ ਦੱਸਣਾ ਚਾਹੀਦਾ। ਜਿਹੜਾ ਦੱਸਿਆ ਦੂਡੂ ਵਾਲਾ ਜਿਹੜਾ ਚੱਲਦੇ ਆ ਕਿਉਂਕਿ ਇਹਲੇ ਇਲਾਕੇ ਦੇ ਵਿੱਚ ਕੋਈ ਬਹੁਤ ਲਓ ਤੇ ਚਲੋ ਸਾਰੇ ਸ਼ਹਿਰ ਦੇ ਦੋ ਦੋ ਚਲਦੇ ਉਹਨਾਂ ਨੂੰ ਉਹਨਾਂ ਤੇ ਚੈੱਕ ਕੀਤਾ ਜਾਊਗਾ ਜਾਂ ਬਿਲਕੁਲ ਜੀ ਮਾਨਜੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਕੀਤੀ ਗਈ ਹੈ ਵੀ ਇੱਕ ਤੇ ਜਿਹੜਾ ਸ਼ਹਿਰ ਦੇ ਵਿੱਚ ਅਸੀਂ ਸਾਰੀਆਂ ਬੈਟਰੀ ਦਾ ਆਟੋ ਨੂੰ ਯੂਨੀਕ ਨੰਬਰ ਲਾਇਆ ਜਿਹੜੇ ਇਹਨਾਂ ਨੇ ਵੀ ਦੇਖੋ ਪਿੱਛੋਂ ਨੰਬਰ ਮਟਾਇਆ ਆਪਣਾ ਬੈਕ ਤੋਂ ਇਹਨਾਂ ਨੇ ਨੰਬਰ ਜਿਹੜਾ ਸਾਡਾ ਯੂਨੀਕ ਸੀ ਮਟਾ ਦਿੱਤਾ ਸੀ ਮਾਨਜੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਹੈ ਵੀ ਕੋਈ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਜਿਹੜਾ ਕੋ ਯੂਨੀਕ ਨੰਬਰ ਤੋਂ ਬਿਨਾ ਨਹੀਂ ਚੱਲੇਗਾ ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਆਪਣੇ ਨੰਬਰ ਲਵਾਉਣ ਅੱਜ ਵੀ ਦੇਖੋ ਸਾਰਾ ਸਾਡਾ ਜਿਹੜਾ ਇਹ ਭਰਿਆ ਪਿਆ ਹੋਆ ਸਾਰੇ ਲੋਕ ਜਿਹੜੇ ਨੰਬਰ ਲਵਾਉਣ ਵਾਸਤੇ ਆਏ ਹਾਂ ਹਾਂਜੀ ਉਹ ਵੀ ਜੋ ਤੇ ਸਾਰੀਆਂ ਧਾਰਾ ਜਿਹੜੀਆਂ ਜੁਰਮ ਜਿਹੜੇ ਉਹ ਲਗਾਏ ਗਏ ਸਰ ਜਿਹੜੇ ਮੁੰਡੇ ਨੇ ਇਹਨਾਂ ਨੇ ਉਹ ਕੀਤੀ ਉਹ ਇੰਡੀਅਨ ਦੇ ਆ ਜਾਂ ਵਿਦੇਸ਼ ਤੋਂ ਦਾ ਨਹੀਂ ਜੀ ਜੰਮੂ ਕਸ਼ਮੀਰ ਦਾ ਰਹਿਣਾ ਬੜਾ ਜੀ ਉਹ ਇੱਥੇ ਆ ਤੁਹਾਨੂੰ ਮਿਲਾ ਵੀ ਦਵਾਂ ਸਰ ਕੱਲ ਬੈਟਰੀ ਚਵਾਲਿਆਂ ਨੇ ਬੱਤੀ ਬਾਲ ਦਿੱਤੀ ਹੈ ਜੀ ਕੰਮ ਕਰਨਾ ਜਾਂ ਕਿੱਥਾ ਕਰਨਾ ਜਾਂ ਉਹ ਕਿਥਾਂ ਕੀ ਕਿਹੜਾ ਚਾਹ नहीं जो ओ बारे गल बात करे वो सिर्फ किराए वाले ने इन्होंने चलान हुए कुछ कहना चाहते जावेद मीर आप कहां से थे और क्या हुआ मैं बैंकॉक से आया था सर तो कल आया था हाँ जी सर तो जब मैं अमृतसर एयरपोर्ट से पहुंचा वहां मैंने टैक्सी ली और रेलवे स्टेशन पहुंचा रेलवे स्टेशन से मैंने ऑटो किया ऑटो रिक्शे दो ये दो बंदे थे और इन इनको मैंने बोला मुझे कश्मीर जाना है मुझे टैक्सी चाहिए तो इन्होंने मुझे मंडी में लिया और मंडी में मुझे पिस्टल दिखाई तो और सारा सामान मुझे छीना मेरे पैसे छीने तो फिर मुझे पंजाब पुलिस ने मदद की इन्होंने मुझे पैसे सारे वापस दिलाए अब मैं यही कहना चाहता हूँ पंजाब पुलिस ज़िंदाबाद थैंक यू आप कैसे थाने तक कैसे तो मैंने सर मैंने सर थाने में फ़ोन किया तो उन्होंने मुझे वो आए फिर यही मुझे लेके गए ये मेरे साथ तीन घंटे थे तीन घंटे थे मेरे साथ फिर उन्होंने मुझे खाना दिया रूम दिया सब कुछ दिया सर आप अकेले थे हाँ जी अकेला तो आप रहने वाले के कश्मीर कश्मीर के? तो आप पे घूमने गए कहा ना ना मैं वहीं पे काम करता हूँ हाँ जी हाँ जी हाँ जी में अपने घर वापस आए हाँ जी हाँ जी सर अभी आप वापस जा रहे घर अपने कश्मीर हाँ जी सर तो आपको जो जो भी लूट की थी वो सारा हाँ जी हाँ जी मिला सारा सामान मिला